ਜਲੰਧਰ ਪੁਲਿਸ ਨੇ ਸਨੈਚਿੰਗ ਦੀਆਂ ਵਾਰਦਾਤਾਂ ਦੇਣ ਵਾਲੇ ਦੋ ਦੋਸ਼ੀਆਂ ਨੂੰ ਕਾਬੂ ਕਰ ਲਿਆ ਹੈ। ਤੁਹਾਨੂੰ ਦੱਸ ਦਈਏ ਕਿ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਡਬਲਯੂ ਪੁੱਤਰ ਵਿਰਾਈ ਦਾਸ, ਜੋ ਕਿ ਉੱਤਰ ਪ੍ਰਦੇਸ਼ ਦਾ ਰਹਿਣ ਵਾਲਾ ਹੈ, ਉਸਨੇ ਇੱਕ ਕੰਪਲੇਂਟ ਦਿੱਤੀ ਸੀ ਕਿ ਉਹ ਜਲੰਧਰ ਦੇ ਵਿੱਚ ਗੁਰਬਚਨ ਸਿੰਘ ਸੰਧੂ ਦੇ ਵਿਹੜੇ ਦੇ ਵਿੱਚ ਰਹਿੰਦਾ ਹੈ। ਡਬਲਯੂ ਨੇ ਆਪਣੀ ਸ਼ਿਕਾਇਤ ਦੇ ਵਿੱਚ ਦੱਸਿਆ ਸੀ ਕਿ 9 ਸਤੰਬਰ ਨੂੰ ਉਹ ਜੋਤੀ ਚੌਂਕ ਵਿਖੇ ਆਪਣੇ ਈ ਰਿਕਸ਼ੇ ਦੇ ਵਿੱਚ ਮੌਜੂਦ ਸੀ। ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਸ਼ਿਕਾਇਤਕਰਤਾ ਨੇ ਦੋਸ਼ ਲਗਾਇਆ ਸੀ ਕਿ ਅਣਪਛਾਤੇ ਵਿਅਕਤੀਆਂ ਨੇ ਈ ਰਿਕਸ਼ੇ ਤੇ ਸਵਾਰ ਹੋ ਕੇ ਉਸ ਨੂੰ ਗਲੀ ਦੇ ਵਿੱਚ ਰੋਕ ਲਿਆ। ਉਹਨਾਂ ਦੱਸਿਆ ਕਿ ਗਲੀ ਦੇ ਵਿੱਚ ਦੋ ਵਿਅਕਤੀਆਂ ਨੇ ਉਸ ਨਾਲ ਕੁੱਟਮਾਰ ਕੀਤੀ ਤੇ ਉਸ ਦੇ ਗਲੇ ਦੇ ਉੱਤੇ ਦਾਤ ਲਗਾ ਕੇ ਉਸ ਅਣਪਛਾਤੇ ਵਿਅਕਤੀਆਂ ਨੇ ਉਸ ਨੂੰ ਖੂਬ ਕੁੱਟਮਾਰ ਕੀਤੀ ਤੇ ਉਸ ਦੀ ਜੇਬ ਦੇ ਵਿੱਚੋਂ 1200 ਰੁਪਏ ਦੀ ਨਕਦੀ ਜਿਹੜੀ ਸੀ ਉਹ ਲੁੱਟ ਲਈ ਸੀ। ਸ਼ਿਕਾਇਤਕਰਤਾ ਨੇ ਦੱਸਿਆ ਕਿ ਉਸ ਨੂੰ ਦਾਤ ਦਿਖਾਇਆ ਗਿਆ, ਉਸ ਨੂੰ ਖੂਬ ਧਮਕਾਇਆ ਗਿਆ ਸੀ। ਧਮਕਾ ਕੇ ਉਸ ਦੇ ਕੋਲੋਂ ਜੋ ਵੀ ਉਸ ਦੀ ਜਮ੍ਹਾਂ ਪੂੰਜੀ, ਜੋ ਉਸਨੇ ਦਿਨ ਦੇ ਵਿੱਚ ਕਮਾਇਆ ਸੀ, ਉਹ ਸਾਰਾ ਉਸ ਤੋਂ ਕੋਲੋਂ ਲੁੱਟ ਲਿਆ ਸੀ। ਉਸ ਦੇ ਬਿਹਾਫ ਦੇ ਉੱਤੇ ਪੁਲਿਸ ਨੇ ਮੁਕੱਦਮਾ ਦਰਜ ਕਰਕੇ ਦੋਹਾਂ ਦੋਸ਼ੀਆਂ ਨੂੰ ਕਾਬੂ ਕਰ ਲਿਆ ਤੇ ਉਸਦੇ ਉਹਨਾਂ ਕੋਲੋਂ ਜੋ ਵਾਰਦਾਤ ਵੇਲੇ ਦਾਤ ਵਰਤਿਆ ਸੀ, ਉਹ ਵੀ ਉਹਨਾਂ ਕੋਲੋਂ ਬਰਾਮਦ ਕਰ ਲਿਆ। ਪੁਲਿਸ ਨੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਕਿ ਉਸ ਦੇ ਕੋਲੋਂ ਹੋਰ ਵੀ ਪੁੱਛਗਿੱਛ ਜਾਰੀ ਕਰਾਂਗੇ।
ਜੀ, ਮਾਨਯੋਗ ਸੀਪੀ ਸਾਹਿਬ, ਜਲੰਧਰ ਕਮਿਸ਼ਨਰੇਟ ਪੁਲਿਸ ਵੱਲੋਂ ਉਹਨਾਂ ਨੂੰ ਕ੍ਰਿਮੀਨਲਸ ਦੇ ਅਗੇਂਸਟ ਜਿਹੜੀ ਹੈ ਇੱਕ ਬੜੀ ਗੰਭੀਰ ਨੋਟਿਸ ਲੈਂਦੇ ਹੋਏ ਲਹਿਰ ਚਲਾਈ ਗਈ, ਜਿਹਦੇ 'ਚ ਸਾਡੀ ਪੁਲਿਸ ਐਸਐਚਓ 3 ਨੰਬਰ ਔਰ ਸਾਡੇ ਏਸੀਪੀ ਨਾਰਥ ਨੂੰ ਕਾਫੀ ਸਫਲਤਾ ਮਿਲੀ ਹੈ। 2 ਦਿਨ ਪਹਿਲਾਂ ਇੱਥੇ ਇੱਕ ਈ ਰਿਕਸ਼ਾ ਵਾਲਾ ਜਿਹੜਾ ਸੀਗਾ, ਉਹ ਤੋਂ ਦੋ ਮੁੰਡਿਆਂ ਨੇ ਖੋਹ ਕੀਤੀ ਸੀ ਦਾਤਰ ਮਾਰ ਕੇ, ਔਰ ਉਹਦੀ ਇੱਕ ਵੀਡੀਓ ਵੀ ਵਾਇਰਲ ਹੋਈ ਸੀ ਕਿ ਹਾਂ, ਉਹਨੂੰ ਘੜੀਸ ਕੇ ਲੈ ਕੇ ਜਾ ਰਿਹਾ ਤੇ ਉਹ ਆਪਣੇ ਆਪ ਨੂੰ ਛੁਡਾਉਣ ਦੀ ਕੋਸ਼ਿਸ਼ ਕਰ ਰਿਹਾ। ਸੋ ਉਹ ਦੋਵੇਂ ਕ੍ਰਿਮੀਨਲ ਅਸੀਂ ਬੜੀ ਮੁਸਤੈਦੀ ਨਾਲ ਸਾਡੇ ਐਸਐਚਓ ਨੇ ਮੁਖਬਰ ਖਾਸ ਖਾਸ ਦੀ ਇਨਫੋਰਮੇਸ਼ਨ ਤੇ ਸਾਨੂੰ ਪਤਾ ਲੱਗਾ ਕਿ ਉਹ ਫਲਾਨੀ ਜਗ੍ਹਾ ਬੈਠੇ ਆ, ਉੱਥੋਂ ਅਸੀਂ ਉਹਨਾਂ ਨੂੰ ਅਰੈਸਟ ਕੀਤਾ ਜੀ। ਉਹਨਾਂ ਕੋਲੋਂ ਦਾਤਰ ਔਰ ਪੈਸੇ ਰਿਕਵਰ ਕਰ ਲਏ। ਫਰਦਰ ਜਿਹੜੀ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ, ਹੁਣ ਅਸੀਂ ਰਿਮਾਂਡ ਲੈ ਕੇ ਪੂਰੀ ਇਹਨਾਂ ਤੋਂ ਪੁੱਛਗਿੱਛ ਕਰਾਂਗੇ।
ਸਰ, ਇਹਨਾਂ ਤੋਂ ਪਹਿਲੇ ਵੀ ਕੋਈ ਮਾਮਲਾ ਦਰਜ ਹੈ?
ਉਹੀ ਅਸੀਂ ਰਿਮਾਂਡ ਲੈ ਕੇ ਨਾ ਇਹਨਾਂ ਦੀ ਪੁੱਛਗਿੱਛ ਕਰਾਂਗੇ ਔਰ ਵੈਰੀਫਾਈ ਕਰ ਰਹੇ ਹਾਂ, ਅਗਰ ਹੋਏ ਤੇ ਉਹਦੇ ਵਿੱਚ ਅਰੈਸਟ ਪਾਈ ਜਾਏਗੀ।
ਸਰ, ਕਿੱਥੋਂ ਦੇ ਰਹਿਣ ਵਾਲੇ ਨੇ?
ਇਹ ਦੋਨੋਂ ਲੋਕਲ ਹੀ ਰਹਿਣ ਵਾਲੇ ਨੇ ਜੀ। ਇੱਕ ਤੇ ਰਸਾ ਮਹੱਲਾ ਜੀ ਤੇ ਦੂਸਰਾ ਬੱਗਿਆ ਮਹੱਲਾ ਦੇ।